ਵੱਡੀ ਖਬਰ ਤੁਹਾਡਾ ਸਾਹਮਣੇ ਸਾਂਝਾ ਕਰ ਰਿਹਾ ਕਿ ਫਿਰੋਜ਼ਪੁਰ ਦੇ ਵਿੱਚ ਸਰਕਾਰੀ ਸਕੂਲ ਦੇ ਬੱਚੇ ਦੇ ਬੈਗ ਦੇ ਵਿੱਚੋਂ ਪਿਸਤੌਲ ਮਿਲਦਾ ਹੈ ਜੀ ਹਾਂ ਸਕੂਲੀ ਬੱਚੇ ਦੇ ਬੈਗ ਦੇ ਵਿੱਚੋਂ ਜਦੋਂ ਪਿਸਤੌਲ ਮਿਲਦਾ ਹੈ ਤਾਂ ਹੰਗਾਮਾ ਹੋ ਜਾਂਦਾ ਹੈ ਫਿਰੋਜ਼ਪੁਰ ਸਰਹੱਦ ਦੇ ਪਿੰਡ ਗੱਟੀ ਰਾਜੋਕੇ ਦੇ ਸਰਕਾਰੀ ਸਕੂਲ ਦੀ ਤਸਵੀਰ ਖਬਰ ਸਾਹਮਣੇ ਆਈ ਹੈ ਜਿੱਥੇ ਕਿ ਵੇਖ ਸਕਦੇ ਹੋ 12ਵੀਂ ਜਮਾਤ ਦੇ ਵਿਦਿਆਰਥੀ ਦੇ ਸਕੂਲ ਦੇ ਬੈਗ ਦੇ ਵਿੱਚੋਂ ਪਿਸਤੌਲ ਮਿਲਿਆ ਹੈ ਦੱਸਦੀ ਕਿ ਬੱਚੇ ਤੋਂ ਪੁਰਾਣਾ ਦੇਸੀ ਪਿਸਤੌਲ ਬਾਰੇ ਹੁਣ ਪੁਛ ਪੜਤਾਲ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਇਹ ਕਿੱਥੋਂ ਦੀ ਲੈ ਕੇ ਆਸੇ ਡੀਐਸਪੀ ਸੁਖਵਿੰਦਰ ਸਿੰਘ ਨੇ ਜਾਣਕਾਰੀ ਸਾਂਝੀ ਕੀਤੀ ਹੈ ਉਹਨਾਂ ਨੇ ਕਿਹਾ ਕਿ ਬੱਚਾ ਨੂੰ ਚਾਹ ਨਹੀਂਆ ਕਰਨਾ ਚਾਹੀਦਾ ਬੱਚੇ ਤੋਂ ਪ੍ਰੋਪਰ ਜਾਣਕਾਰੀ ਪ੍ਰਾਪਤ ਕੀਤੀ ਜਾ ਰਹੀ ਹੈ ਕਿ ਬੱਚਾ ਆਖਿਰਕਾਰ ਇਹ ਪਿਸਤੌਲ ਨੂੰ ਕਿੱਥੋਂ ਲੈ ਕੇ ਆਸੇ ਉਸ ਦੇ ਬੈਗ ਦੇ ਵਿੱਚ ਇਹ ਪਿਸਤੌਲ ਕਿੱਥੋਂ ਆਇਆ ਦੇਸੀ ਪੁਰਾਣਾ ਪਿਸਤੌਲ ਹੈ ਜਿਹੜਾ ਕਿ ਬੱਚੇ ਦੇ ਬੈਗ ਦੇ ਵਿੱਚ ਸੀ ਹਜੇ ਸੰਬੰਧੀ ਕੁਝ ਨਹੀਂ ਕਿਹਾ ਜਾ ਸਕਦਾ ਬੱਚੇ ਨੇ ਅਜੇ ਕੋਈ ਬਿਆਨ ਤਰਛ ਕਰਵਾਇ ਦੀ ਜਬੜਦੋਜੀ ਉਹਨੂੰ ਪਤਾ ਲੱਗਿਆ ਵੀ ਉਹਦੇ ਕੋਲੇ ਪਸਤਾਨ ਸੀ ਜਿਹੜਾ ਚੈੱਕ ਕੀਤਾ ਇੱਕ ਪੁਰਾਣਾ ਰਸਤ ਬਹੁਤ ਲੱਗਿਆ ਪੁਰਾਣਾ ਕੱਟਾ ਹੈਗਾ ਠੀਕ ਹੈ ਉਹਦੀ ਪੁੱਛ ਕੇ ਤੁਸੀਂ ਅਜੀ ਕੀਤੀ ਹੈ ਬੱਚੇ ਦੀ ਉਹ ਕਹਿੰਦਾ ਸੀ ਵੀ ਦੋ ਇਕਮਰਾ ਹੋਰ ਫਰੈਂਡ ਆ ਉਹਨੇ ਮੈਨੂੰ ਦਿੱਤਾ ਸੀ ਤੇ ਉਹਦੇ ਕੋਲੇ ਪਾਇਆ ਗਿਆ ਇਹਨੂੰ ਦਿਗਾਈ ਨਾਲ ਜੀ ਪਰਚਾਲ ਕਰਾਂਗੇ ਛੋਟੀ ਉਮਰ ਦਾ ਬੱਚੇ ਨੇ ਵੀ ਕਿਵੇਂ ਹੋਇਆ ਤੇ ਕਿਵੇਂ ਹੋਇਆ ਇਹ ਕਿਹੜੇ ਸਕੂਲ ਚ ਸਰ ਇਹ ਗੱਟੀ ਰਾਜੂ ਕੇ ਸਕੂਲ ਚ ਸੀ ਕਿੰਨੀ ਕਲਾਸ ਹੈ ਸਰ 12ਵੀਂ ਕਲਾਸ ਹੈ ਸਰ ਮਨਸ਼ਾ ਕੀ ਸੀਗਾ ਵੀ ਕਿਵੇਂ ਇਹਦੇ ਕੋਲ ਪਹੁੰਚਿਆ ਸਕੂਲੇ ਤੇ ਕੋਲ ਕੋਲ ਮਨਸ਼ਾ ਹੀ ਨਹੀਂ ਜੇ ਕਹ ਰਹੇ ਨੇ ਵੀ ਸਾਡੇ ਤੁਸੀਂ ਦੋ ਤਿੰਨ ਫਰੈਂਡਸ ਆ ਸਾਡੇ ਕੋਲੇ ਕਾਫੀ ਦੇਰ ਦਾ ਬਾਕੀ ਅਜੇ ਕੋਈ ਇਹਨਾਂ ਨੇ ਕੋਈ ਹੋਜੀ ਕੋਈ ਇਹਨਾਂ ਵਰਦਤ ਕੀਤੀ ਹੋ ਕੋਈ ਗੱਲ ਹੋਜੀ ਸਾਹਮਣੇ ਨਹੀਂ ਆਈ ਉਮਰ ਕਿੰਨੀ ਹੈ ਸਰ ਉਮਰ 18 ਸਾਲ ਤੋਂ ਉੱਪਰ ਹੈ ਕਿੱਥੋਂ ਰਹਿਣ ਵਾਲੇ ਤੁਸੀਂ ਇਹ ਇੱਕ ਭਾਨੇ ਵਾਲੇ ਦਾ ਇੱਕ ਚੂੜੀ ਵਾਲੇ ਦਾ ਨੇੜੇ ਤੜੀ ਸਰ ਇਹ ਪ੍ਰਭਾਵ ਪਾਣ ਵਾਸਤੇ ਲੈ ਕੇ ਆਇਆ ਸੀ ਸਕੂਲ ਦੋਸਤਾਂ ਨੂੰ ਜਾਂ ਕੋਈ ਨਹੀਂ ਦੋਸਤਾਂ ਨੂੰ ਇਹ ਜੇ ਕੋਈ ਦਿਖਾਇਆ ਨਹੀਂ ਨਾ ਹੀ ਕੋਈ ਗੱਲ ਸਾਹਮਣੇ ਆਈ ਹੈ ਵੀ ਇਹਨੇ ਕਿਸੇ ਦੋਸਤਾਂ ਤੇ ਪ੍ਰਭਾਵ ਪਾਇਆ ਹੋਵੇ ਕਿਸੇ ਨੂੰ ਕੋ ਬੈਗ ਚ ਮਿਲਿਆ ਇਹ ਹਾਂ ਉਹਦੇ ਕੋਲ ਸੀਗਾ ਬੈਗ ਦੇ ਵਿੱਚ ਹੀ ਸੀ ਜੀ ਪਰ ਕੋਈ ਪੈਸੇ ਦਾ ਲਾਲਚ ਵੀ ਦਿੱਤਾ ਗਿਆ ਸੀ ਕਿਸੇ ਨੂੰ ਦੇਣ ਵਾਸਤੇ ਐਵੇਂ ਦੀ ਗੱਲ ਵੀ ਸਾਹਮਣੇ ਆ ਗਈ ਹਜੇ ਸਾਡੇ ਕੋਲੇ ਉਹ ਜੀ ਕੋਈ ਗੱਲ ਸਾਹਮਣੇ ਨਹੀਂ ਆਈ ਵੀ ਇਹਨੂੰ ਪੈਸਿਆਂ ਦਾ ਕੋਈ ਲਾਲਚ ਦਿੱਤਾ ਜਾਂ ਇਹਨੇ ਅੱਗੇ ਦੇਣਾ ਸੀ ਉਹ ਕਰਨਾ ਸੀ ਇਹ ਕਰਨਾ ਸੀ ਅੱਗੇ ਪੁੱਛ ਕੇ ਚਾਰੀ ਜਿਵੇਂ ਵੀ ਕੋਈ ਗੱਲ ਹੋਰ ਪਤਾ ਲੱਗੇਗੀ ਤੁਹਾਡੇ ਨਾਲ ਸ਼ੇਅਰ ਕੀਤੀ ਜਾਏ ਸਰ ਇਹ ਜੀ ਲੱਗਦਾ ਕਿ ਜਿਹੜਾ ਡੱਤੀ ਰਾਜੋ ਕਹੇ ਬਿਲਕੁਲ ਪਾਕਿਸਤਾਨ ਦਾ ਸਟੇ ਹੈ ਜਿਹੜਾ ਹੈ ਕਿ ਪਾਕਿਸਤਾਨ ਤੋਂ ਤਾਂ ਨਹੀਂ ਆਇਆ ਇਹ ਹਜੇ ਕੁਝ ਨਹੀਂ ਕਿਹਾ ਜਾ ਸਕਦਾ ਉਸ ਜਿਹੜੇ ਅੱਗੇ ਅਸੀਂ ਪਾਕਿਸਤਾਨ ਵਾਲੇ ਜਿਹੜੇ ਆਉਂਦੇ ਫੜਦੇ ਉਹਨਾਂ ਦੇ ਨਾਲੇ ਮੇਲ ਨਹੀਂ ਖਾਂਦਾ ਦੇਸੀ ਕੱਟਾ ਹੈ। ਇੱਕ ਛੋਟਾ ਬੱਚਾ ਸਕੂਲ ਦੇ ਵਿੱਚ ਮਤਲਬ ਕਿ ਬੈਗ ਦੇ ਵਿੱਚ ਪਿਆਰ ਮਿਲਣਾ ਇਹਨਾਂ ਸਭ ਤੁਸੀਂ ਕਿਵੇਂ ਦੇਖਦੇ ਹੋ ਕਿ ਤੁਹਾਡੀ ਜਾਂਚ ਦੇ ਵਿੱਚ ਕਿਸ ਤਰ੍ਹਾਂ ਦਿਖਿਆ ਜਾ ਰਿਹਾ ਹੈ? ਸਾਡੀ ਜਾਂਚ ਦੇ ਵਿੱਚ ਇਹੀ ਦੇਖਿਆ ਜਾ ਰਿਹਾ ਹੈ ਕਿ ਬੱਚੇ ਨਵੇਂ ਬੱਚੀ ਹੈ ਕਿ ਨਹੀਂ ਹੋਣਾ ਚਾਹੀਦਾ। ਤੇ ਅਸੀਂ ਇਹਨੂੰ ਬੁਗਾਈ ਗਲ ਪੜਤਾਲ ਕਰਾਂਗੇ ਕਿ ਕਿਉਂ ਬੱਚਾ ਇਸ ਤਰ੍ਹਾਂ ਇਹਨੂੰ ਰੱਖਿਆ ਹੈ।